ਹਾਂਜੀ ਦੋਸਤੋ, ਜਿਵੇਂ ਤੁਸੀਂ ਵੇਖ ਸਕਦੇ ਹੋ ਵੀ ਸੱਠ ਟਰੈਕਟਰ ਆਪਣਾ, ਟਾਇਰ ਇਹ ਵੱਧ ਘੱਟ ਜੇ ਕਸਾਉਂਦਾ, ਗੁੱਡੀਆਂ ਕੋਈ ਜ਼ਿਆਦਾ ਘਸੀ ਆ, ਕੁਛ ਘੱਟ ਘਸੀ, ਕੋਈ ਜ਼ਿਆਦਾ, ਕੋਈ ਘੱਟ। ਇਸ ਕਰਕੇ ਹੀ ਅੱਜ ਇਹਨਾਂ ਦੇ ਟਾਇਰਾਂ ਦੀ ਕਰਨ ਲੱਗੇ ਅਦਲੀ ਬਦਲੀ। ਖੋਲ੍ਹਦੇ ਹਾਂ, ਜੈਕ ਲਾ ਲਿਆ ਥੱਲੇ ਤੇ ਨਟ ਥੋੜ੍ਹੇ ਕਰ ਲਏ ਢਿੱਲੇ ਜ਼ੋਰ ਜ਼ਾਰ ਲਾ ਕੇ। ਇੱਧਰਲਾ ਟਾਇਰ ਵੀ ਉਵੇਂ ਹੀ ਉਸੇ ਤਰ੍ਹਾਂ ਹੀ ਆ। ਆਹ ਗੁੱਡੀ ਜ਼ਿਆਦਾ ਘਸੀ ਆ, ਆਹ ਘੱਟ ਘਸੀ ਆ, ਫਿਰ ਜ਼ਿਆਦਾ ਆ, ਘੱਟ ਆ, ਪਤਾ ਨਹੀਂ ਕਿਉਂ ਇਹ ਵੱਧ ਘੱਟ ਜੇ ਟਾਇਰ ਕਸਾਏ ਆ। ਟਾਇਰ ਇਹਨਾਂ ਦੇ ਬਦਲਦੇ ਆ, ਬਣੇ ਰਹੋ ਵੀਡੀਓ ਨਾਲ। ਕਈ ਤਾਂ ਬਾਹਲੇ ਟਾਈਟ ਆ, ਢਿੱਲੇ ਤਾਂ ਕੀਤੇ ਪਰ ਲੱਗਦਾ ਰਾੜ ਫੇਰ ਲਾਉਣੀ ਪਊ। ਹਾਂਜੀ, ਦੋਵੇਂ ਸਾਈਡਾਂ ਦੇ ਨਟ ਜਿਵੇਂ ਤੁਸੀਂ ਦੇਖਦੇ ਹੋ ਢਿੱਲੇ ਕਰ ਲਏ ਆ। ਇੱਧਰਲੇ ਵੀ ਸਾਰੇ ਨਟ ਢਿੱਲੇ ਕਰ ਲਏ ਗਏ ਆ। ਹੁਣ ਆਪਾਂ ਜੈਕ ਤਾਂਹ ਚੱਕ ਦਿਆਂਗੇ। ਆਹ ਦੇਖ ਲਓ, ਹੁਣ ਟਾਇਰ ਪੁੱਠੇ ਕਰਤੇ ਆ ਜੀ। ਦੇਖਦੇ ਹਾਂ ਇਹਦਾ ਕੀ ਰਿਜ਼ਲਟ ਆਊਗਾ। ਸਪੇਸ ਦਾ ਕੋਈ ਬਾਹਲਾ ਫਰਕ ਤਾਂ ਨਹੀਂ ਲੱਗਿਆ, ਅੱਗੇ ਕਿ ਜਿੰਨੀ ਆ ਉਨੀ ਕੁ ਜਿੰਨੀ ਅੱਗੇ ਸੀ ਪਹਿਲਾਂ ਹੀ। ਤੇ ਬਾਕੀ ਬਾਈਆਂ ਦਾ ਹੀ ਵੱਧ ਜਾਂਦੀ, ਪਰ ਚਲੋ ਮੈਨੂੰ ਤਾਂ ਕੋਈ ਬਾਹਲਾ ਫਰਕ ਨਹੀਂ ਲੱਗਿਆ।